ਦੋਸਤੋ, ਸਤਿ ਸ੍ਰੀ ਅਕਾਲ। ਮੇਰੇ ਦੋਸਤਾਂ ਦਾ ਕੀ ਹਾਲ ਚਾਲ ਨੇ? ਬਹੁਤ ਵਧੀਆ ਹੋਊਗਾ ਨਾ, ਗੁਰੂ ਮਹਾਰਾਜ ਦੀ ਰਹਿਮਤ ਹੋਊਗੀ ਸਭ ਤੇ। ਦੋਸਤੋ, ਇਸ ਵੀਡੀਓ ਦੇ ਵਿੱਚ ਵੀ ਮੈਂ ਨਾ ਇੱਕ ਆਪਣਾ ਕਿੱਸਾ ਸੁਣਾਉਣ ਲੱਗਿਆ ਤੁਹਾਨੂੰ, ਜਿਹਦੇ ਵਿੱਚ ਮੇਰਾ ਕੋਈ ਦੋਸਤ ਸੀਗਾ ਜਿਹੜਾ ਉਹ ਮੈਨੂੰ ਕਿਸੇ ਬਾਬੇ ਕੋਲੇ ਲੈ ਕੇ ਗਿਆ ਸੀ। ਤੇ ਉਸ ਮੇਰੇ ਦੋਸਤ ਨੇ ਬੜੇ ਦਾਅਵੇ ਕੀਤੇ ਸੀਗੇ, ਜਿਹੜਾ ਉਹ ਬਾਬਾ ਵਾ, ਉਹ ਬਹੁਤ ਹੀ ਜ਼ਿਆਦਾ ਨੌਲੇਜ ਰੱਖਦਾ ਵਾ ਤੇ ਹਰੇਕ ਦਾ ਉਹ ਜਨਮ ਕੁੰਡਲੀ ਹੈ ਜਿਹੜੀ, ਹਰੇਕ ਦੀ ਦੱਸ ਦਿੰਦਾ ਵਾ। ਤੇ ਜੋ ਜਾਣੀ ਦੀ ਸਾਰਾ ਕੁਝ ਮੂੰਹ ਤੇ ਉਹਦੇ ਪਰਦੇ ਫਾਸ਼ ਕਰਦਾ ਉਹ। ਇਹ ਬਾਬਾ ਮੇਰੇ ਖਿਆਲ ਦੇ ਵਿੱਚ ਬਠਿੰਡੇ ਤੋਂ ਉਰੇ ਨੂੰ ਉਹਨੇ ਸ਼ਹਿਰ ਰਾਮਪੁਰਾ, ਉੱਥੇ ਦਾ ਸੀਗਾ ਇਹ। ਤੇ ਮੈਨੂੰ ਉਹਨੇ ਕਾਫੀ ਪ੍ਰਭਾਵਿਤ ਕੀਤਾ ਸੀ, ਜਾਣੀ ਉਹਦੀਆਂ ਗੱਲਾਂ ਦੱਸ ਦੱਸ ਕੇ ਕਿ ਇਹ ਬਾਬੇ ਨਾਲ ਤੂੰ ਜਗਸੀਰ ਇੱਕ ਵਾਰੀ ਬਹਿ ਕੇ ਦੇਖ, ਗੱਲਾਂ ਕਰਕੇ ਦੇਖ ਤੇ ਤੈਨੂੰ ਬਾਕੀ ਤੂੰ ਮੰਨਣ ਲੱਗ ਜਾਏਗਾ। ਇਹ ਗੱਲ ਵੀ ਲਗਭਗ ਇਹ 5 ਕੁ ਸਾਲ ਪੁਰਾਣੀ ਗੱਲ ਹੀ ਆ, 5-7 ਕੁ ਸਾਲ ਹੀ, ਬਾਹਲੀ ਪੁਰਾਣੀ ਨਹੀਂ ਗੱਲ ਹੈਗੀ ਇਹ। ਉਦੋਂ ਤੱਕ ਮੈਨੂੰ ਵੀ ਕਾਫੀ, ਮੈਂ ਲੋਕਾਂ ਨੂੰ ਮਿਲ ਚੁੱਕਿਆ ਸੀ ਇਹਨਾਂ ਕੰਮਾਂ ਦੇ ਸੰਬੰਧ ਦੇ ਵਿੱਚ ਹੀ, ਲੋਕ ਕਈ ਜਾਣਕਾਰੀ ਕਾਫੀ ਇਕੱਠੀ ਕਰ ਚੁੱਕਿਆ ਸੀਗਾ ਕਿ ਬਾਬੇ ਇਹ ਕੰਮ ਕਿਵੇਂ ਕਰਦੇ ਆ, ਲੋਕਾਂ ਨੂੰ ਗੱਲਾਂ ਕਿਵੇਂ ਦੱਸਦੇ ਆ। ਮੈਨੂੰ ਉਹ ਦੋਸਤ ਲੈ ਕੇ ਗਿਆ ਉੱਥੇ। ਉਸ ਟਾਈਮ ਤੇ ਰਾਤ ਦਾ ਟਾਈਮ ਸੀਗਾ, ਸ਼ਾਇਦ ਵੀਰਵਾਰ ਦਾ ਸੀਗਾ ਦਿਨ ਵੀ, ਵੀਰਵਾਰ ਨੂੰ ਉਹ ਪੀਰ ਦੀ ਲਾਉਂਦਾ ਸੀਗਾ, ਗੱਦੀ ਲਾਉਂਦਾ ਸੀਗਾ ਬੰਦਾ। ਉਹਨੇ ਸਾਰਿਆਂ ਨੂੰ ਦੱਸ ਰਿਹਾ ਸੀ ਉਹ ਕਿ ਤੂੰ, ਉਹ ਅਸਲ ਦੇ ਵਿੱਚ ਲੋਕਾਂ ਦੀਆਂ ਨਾ ਮਿਸਟੇਕਸ ਦੱਸ ਰਿਹਾ ਸੀ, ਗਲਤੀਆਂ ਦੱਸ ਰਿਹਾ ਸੀ। ਆ ਜਾ ਤੇਰਾ ਉਹ ਕੋਈ ਉਹਨੂੰ ਕੋਲੇ ਜਾਂਦਾ ਸੀਗਾ, ਕਹਿੰਦਾ ਸੀ, "ਬਾਬਾ ਜੀ, ਮੇਰਾ ਭਲਾ ਨਹੀਂ ਹੋਇਆ, ਮੇਰਾ ਫਾਇਦਾ ਨਹੀਂ ਹੋਇਆ, ਮੇਰੇ ਆਹ ਦੁੱਖ ਤਕਲੀਫਾਂ ਨੇ।" ਉਹ ਬਾਬਾ ਉਹਨਾਂ ਨੂੰ ਇਹ ਗੱਲ ਕਹਿੰਦਾ ਸੀ, "ਫਲਾਨੀ ਜਾਣਦਾ? ਲੈ ਕੇ ਪਹਾੜਾਂ 'ਚ ਤੁਰਿਆ ਫਿਰਦਾ ਰਿਹਾ ਵਾਂ, ਫਲਾਂ ਐਂ ਕਰਦਾ ਰਿਹਾ ਵਾਂ।" ਉਹ ਬਾਬਾ, ਉਹ ਬੰਦਾ ਉਹਦੇ ਮੂਹਰੇ ਹੱਥ ਬੰਨ੍ਹ ਲੈਂਦਾ ਸੀ, "ਯਾਰ, ਪਰਿਵਾਰ ਵਾਲੇ ਬੰਦੇ ਆ ਤੂੰ ਬਾਬਾ, ਰਹਿਣ ਦੇ।" ਖਣੀ ਉਹ ਸੱਚੀਆਂ ਹੁੰਦੀਆਂ ਸੀ, ਖਣੀ ਝੂਠੀਆਂ ਹੁੰਦੀਆਂ ਸੀ। ਤੇ ਮੈਨੂੰ ਮੇਰਾ ਦੋਸਤ ਕਹਿੰਦਾ, "ਕਿਉਂ ਦੇਖਿਆ, ਕੱਢਦਾ ਨਾ ਸਾਰਿਆਂ ਦੇ ਪੈਂਤਰੇ, ਐਂ ਆ ਬਾਬਾ ਇਹ।" ਮੈਂ ਕਿਹਾ, "ਚੱਲ ਠੀਕ ਆ, ਕੋਈ ਨਹੀਂ, ਮੇਰੀ ਵੀ ਵਾਰੀ ਆਉਣ ਦਿਓ।" ਮੈਂ ਆਪਦੇ ਦੋਸਤ ਨੂੰ ਬਾਹਰ ਬੈਠੇ ਨੂੰ ਗੱਲਾਂ ਮੂਹਰੇ, ਮੈਂ ਕਿਹਾ, ਆਖਿਆ, "ਤੂੰ ਮੇਰੀ ਲਾਈਫ ਬਾਰੇ ਸਾਰਾ ਕੁਝ ਜਾਣਦਾ ਵਾ, A to Z, ਮੈਂ ਕੀ ਕੰਮ ਕਰਦਾ ਵਾਂ, ਕਿੱਥੇ ਜਾਂਦਾ ਵਾਂ, ਕੀ ਮੇਰੇ ਜੋ ਵੀ ਮੇਰਾ ਪਿਛੋਕੜ ਆ, ਤੇਤੋਂ ਲੁਕਿਆ ਤਾਂ ਨਹੀਂ?" ਕਹਿੰਦਾ, "ਨਹੀਂ ਲੁਕਿਆ।" ਮੈਂ ਕਿਹਾ, "ਹੁਣ ਆਪਾਂ ਇਹ ਦੇਖਣਾ ਵਾ, ਮੇਰੀ ਜਿੰਨੀ ਵੀ ਤੇਰੀ ਲਾਈਫ ਮੇਰੀ ਤੈਂ ਦੇਖੀ ਆ, ਬਾਬਾ ਮੇਰੀ ਲਾਈਫ ਬਾਰੇ ਇੱਕ ਵੀ ਗੱਲ ਦੱਸਦਾ ਤੇ ਬਾਬਾ ਕਿਵੇਂ ਗੱਲ ਕਰੂਗਾ?" ਦੋਸਤੋ, ਉੱਥੇ ਮੈਂ ਜਦੋਂ ਗਿਆ ਸੀਗਾ, ਇੱਕ ਦਿਹਾੜੀਆ ਬਣ ਕੇ ਗਿਆ ਸੀਗਾ। ਮੇਰੇ ਜਾਣੀ ਰੂਪ ਮੈਂ ਇਹੋ ਜਿਹਾ ਬਣਾਇਆ ਹੋਇਆ ਸੀ ਕਿ ਇੱਕ ਲੇਬਰ ਦਾ ਕੰਮ ਕਰਦਾ ਮੈਂ, ਦਿਹਾੜੀ ਜੋਤੇ ਦਾ ਕੰਮ ਕਰਦਾ ਵਾਂ। ਮੈਂ ਬਿਲਕੁਲ ਉਹੋ ਜਿਹੇ ਕੱਪੜੇ ਪਾਏ ਹੋਏ ਸੀ ਮੇਰੇ, ਕੱਪੜੇ ਥੋੜ੍ਹੇ ਜਿਹੇ ਮੈਲੇ ਸੀਗੇ ਮੇਰੇ ਤੇ ਥੋੜ੍ਹਾ ਜਿਹਾ ਪਸੀਨੇ ਦੀ ਸਮੈਲ ਵੀ ਆਉਂਦੀ ਸੀ ਵਿੱਚੋਂ। ਇਹੋ ਜਿਹਾ ਰੂਪ ਬਣਾ ਕੇ ਗਿਆ ਸੀ ਮੈਂ, ਸਿਰ ਤੇ ਪਰਨਾ ਬੰਨ੍ਹ ਕੇ ਗਿਆ ਸੀ ਕਿਸੇ ਤੋਂ ਮੰਗ ਕੇ। ਮੈਂ ਜਾ ਕੇ ਬਾਬੇ ਦੇ ਮੂਹਰੇ ਬਹਿ ਗਿਆ।
ਤੇ ਕੋਸ਼ਿਸ਼ ਕੀਤੀ ਜਿਹੜੀ ਗੱਲਬਾਤ ਕਰਾਂ, ਉਹ ਵੀ ਦਿਹਾੜੀਆਂ ਵਾਲੇ ਰੂਪ ਦੇ ਵਿੱਚ ਹੀ ਗੱਲ ਕਰਾਂ ਕਿ ਮੈਂ ਬਾਬਾ ਜੱਜਮੈਂਟ ਨਾ ਕਰ ਸਕੇ, ਕਿ ਮੇਰੀ ਇੱਕ ਕੰਪਿਊਟਰ ਲਾਈਨ ਦਾ ਮੇਰਾ ਵਰਕ ਆ, ਜੱਜਮੈਂਟ ਨਾ ਕਰ ਸਕੇ, ਕਿਉਂਕਿ ਉਹਨਾਂ ਨੇ ਜੱਜਮੈਂਟ ਹੀ ਕਰਨੀ ਹੁੰਦੀ ਆ। ਕੁਦਰਤੀ ਛੇਵੇਂ ਸੱਤਵੇਂ ਜਦੋਂ ਬਾਜ ਮਾਰਦਾ ਸੀਗਾ ਬਾਬਾ ਉਹ, ਛੇਵੇਂ ਸੱਤਵੇਂ ਨੰਬਰ ਤੇ ਮੇਰਾ ਨੰਬਰ ਆ ਗਿਆ, ਕੁਦਰਤੀ ਵੀ ਆ ਗਿਆ। ਉਹਨੇ ਮੈਨੂੰ ਬੁਲਾ ਲਿਆ, ਕਹਿੰਦਾ, "ਹਾਂਜੀ ਭਗਤੋ, ਕੀ ਹੈਗੀ ਹੈ ਤਕਲੀਫ ਤੁਹਾਨੂੰ, ਕਿਵੇਂ ਹੋ ਤੁਸੀਂ?" ਮੈਂ ਬਾਬੇ ਕੋਲੇ ਗਿਆ, ਮੈਂ ਕਿਹਾ, "ਬਾਬਾ ਜੀ, ਤਕਲੀਫ ਇਹ ਆ ਕਿ ਦਿਹਾੜੀ ਜੋਤਾ ਲਾਉਂਦੇ ਆ ਜੀ, ਕਦੇ ਦਿਹਾੜੀ ਲੱਗ ਜਾਂਦੀ ਆ, ਕਦੇ ਦੋ ਦੋ ਤਿੰਨ ਤਿੰਨ ਨਾਗੇ ਪੈ ਜਾਂਦੇ ਆ, ਜੋ ਘਰੇ ਖਰਚੇ ਪਰਚੇ ਬਣੀ ਥੋੜ੍ਹਾ ਜਿਹਾ ਹੱਥ ਤੰਗ ਹੀ ਰਹਿੰਦਾ, ਕੰਮ ਕੁਮ ਕੋਈ ਚੱਲਦਾ ਨਹੀਂ ਇੰਨਾ।" ਕਹਿੰਦਾ, "ਠੀਕ ਆ, ਕੋਈ ਗੱਲ ਨਹੀਂ।" ਕਹਿੰਦਾ, ਤੇ ਉਹਨੇ ਫਿਰ ਮੈਨੂੰ ਇਹ ਗੱਲ ਆਖੀ ਆ, "ਤੁਹਾਡੇ ਤਿੰਨ ਕੌਣ ਸੀ?" ਮੈਂ ਕਿਹਾ, "ਜੀ, ਤਿੰਨ ਸਾਡੇ ਕੌਣ ਸੀਗੇ? ਤਿੰਨ ਸੀਗੇ ਮੇਰੇ ਦਾਦਾ ਜੀ ਹੁਣੀ ਨੇ ਜਿਹੜੇ, ਉਹ ਪੰਜ ਭਾਈ ਸੀਗੇ, ਮੇਰੇ ਡੈਡੀ ਜੀ ਹੁਣੀ ਦੋ ਭਾਈ ਨੇ, ਮੈਂ ਇਕੱਲਾ ਭਾਈ ਆ।" ਕਹਿੰਦਾ, "ਤੁਹਾਡੇ ਮਰਿਆ ਹੋਇਆ ਬੰਦਾ ਇੱਕ, ਤੁਹਾਡੇ ਸੱਸੇ ਤੋਂ ਕੌਣ ਮਰਿਆ?" ਮੈਂ ਕਿਹਾ, "ਜੀ, ਸੱਸੇ ਤੋਂ ਸਾਡੇ, ਤੁਸੀਂ ਮੇਲ ਬਾਰੇ ਗੱਲ, ਪੁਰਸ਼ ਬਾਰੇ ਗੱਲ ਕਰ ਰਹੇ ਹੋ ਕਿ ਮੈਂ ਲੇਡੀਜ਼ ਬਾਰੇ ਗੱਲ ਕਰ ਰਹੇ ਹੋ, ਬੁੜੀ ਬਾਰੇ ਗੱਲ ਕਰ ਰਹੇ ਹੋ?" ਮੈਂ ਇਦਾਂ ਦੀ ਗੱਲ ਕੀਤੀ ਉਹਦੇ ਨਾਲ। ਤੇ ਉਹ ਬੰਦਾ ਮੇਰੇ ਵੱਲ ਝਾਕਿਆ, ਕਹਿੰਦਾ, ਉਹਨੂੰ ਦੱਸਣਾ ਥੋੜ੍ਹਾ ਜਿਹਾ ਔਖਾ ਹੋ ਗਿਆ ਕਿਉਂਕਿ ਉਹਦੇ ਆਪਸ਼ਨ ਸੀਗੀ ਉਹਦੇ ਕੋਲੇ। ਕਹਿੰਦਾ, "ਮੈਂ ਤੁਹਾਡੇ ਬੰਦਾ ਮਰਿਆ ਹੋਇਆ, ਸੱਸੇ ਦੇ ਨਾਂ ਤੇ ਨਾਂ ਆ ਉਹਦੇ।" ਮੈਂ ਕਿਹਾ ਜੀ, ਨਿਗਾਹ ਮਾਰਦਾ ਮੈਂ ਕਾਫੀ, ਮੈਂ ਕਿਹਾ ਜੀ, ਸੱਸੇ ਤੇ ਸਾਡੇ ਕੋਈ ਨਹੀਂ ਮਰਿਆ। ਤਾਂ ਹਾਂ, ਪਿੰਡ ਦੇ ਵਿੱਚ ਮਰੇ ਮੁਰੇ ਤਾਂ ਕਾਫੀ ਹੋ ਸਕਦੇ ਆ, ਸਾਡੇ ਆਪਦੇ ਘਰ ਦੇ ਵਿੱਚੋਂ ਸੱਸੇ ਦੇ ਨਾਂ ਤੇ ਨਾਂ ਕਿਸੇ ਦਾ ਹੈ ਨਹੀਂ ਸੀ। ਕਹਿੰਦਾ, "ਕਾਕਾ, ਤੈਨੂੰ ਜਾਣਕਾਰੀ ਘੱਟ ਆ, ਤੂੰ ਇਹ ਆਪਦੇ ਘਰਦਿਆਂ ਨੂੰ ਪੁੱਛੀਂ ਆ ਕੇ, ਤੁਹਾਡੇ ਸੱਸੇ ਤੇ ਸੀਗਾ ਕੋਈ ਜਿਹਦੀ ਡੈਥ ਹੋਈ ਵੀ ਆ, ਉਹ ਬੰਦਾ ਤੁਹਾਡੇ ਕੰਮ ਦੇ ਵਿੱਚ ਡਿੱਕਾ ਲਾ ਰਿਹਾ ਵਾ।" ਮੈਂ ਕਿਹਾ, "ਚਲੋ ਠੀਕ ਆ ਜੀ।" ਆਪਾਂ ਉਸ ਸਮੇਂ ਤੇ ਉਹ ਬੰਦੇ ਨਾਲ ਬਹਿਸ ਨਹੀਂ ਸੀ ਕਰਨੀ, ਗੱਲਬਾਤ ਕਰਨੀ। ਮੈਂ ਕਿਹਾ, "ਜੀ ਚਲੋ, ਹੋਰ ਕੋਈ ਮੇਰੇ 'ਚ ਕੋਈ ਕਮੀ ਪੇਸ਼ੀ?" ਕਹਿੰਦਾ, "ਨਹੀਂ, ਠੀਕ ਆ ਬਾਕੀ ਸਾਰਾ ਕੁਛ, ਤੂੰ ਪੁੱਛ ਕੇ ਆਈਂ ਘਰੋਂ ਤੁਹਾਡੇ ਸੱਸੇ ਤੇ ਕੌਣ ਸੀਗਾ, ਫਿਰ ਉਹ ਤੋਂ ਬਾਅਦ ਵਿੱਚ ਤੈਨੂੰ ਮੈਂ ਸਾਰੀ ਹਿਸਟਰੀ ਦੱਸੂੰਗਾ।" ਠੀਕ ਆ ਜੀ। ਮੈਨੂੰ ਪਤਾ ਸੀ ਸਾਡੇ ਸੱਸੇ ਤੇ ਅਸਲ 'ਚ ਕੋਈ ਹੈ ਹੀ ਨਹੀਂ ਸੀਗਾ ਘਰੇ, ਨਾ ਹੀ ਸੱਸੇ ਦੇ ਨਾਂ ਤੇ ਕੋਈ ਮਰਿਆ ਸੀਗਾ। ਅਸਲ ਦੇ ਵਿੱਚ ਉਹਨਾਂ ਬਾਬਿਆਂ ਨੇ ਆਪਣੇ ਅੰਦਰੋਂ ਹੀ ਗੱਲਾਂ ਪੁੱਛਣੀਆਂ ਹੁੰਦੀਆਂ ਨੇ, ਆਪਣਾ ਫੇਸ ਇੰਪ੍ਰੈਸ਼ਨ ਆ ਜਾਂ ਬਾਡੀ ਲੈਂਗੁਏਜ ਆ, ਬਾਡੀ ਲੈਂਗੁਏਜ ਦੀ ਕਾਫੀ ਨੌਲੇਜ ਹੁੰਦੀ ਹੈ ਇਹਨਾਂ ਨੂੰ, ਬੰਦੇ ਦਾ ਗੱਲ ਕਰਨ ਦਾ ਤਰੀਕਾ, ਕਾਫੀ ਗੱਲਾਂ ਇਹ ਮੈਟਰ ਕਰਦੀਆਂ ਨੇ, ਜਿਨ੍ਹਾਂ ਤੋਂ ਇਹਨਾਂ ਬਾਬਿਆਂ ਨੇ ਇੱਕ ਜੱਜਮੈਂਟ ਲਾਉਣੀ ਹੁੰਦੀ ਹੈ ਕਿ ਬੰਦਾ ਕੀ ਕੰਮ ਕਰਦਾ ਵਾ, ਕਿਉਂ ਇਹਨਾਂ ਦੀਆਂ ਪਰੇਸ਼ਾਨੀਆਂ ਨੇ, ਕੀ ਕੀ ਹੈਗਾ ਵਾ।
ਬਾਡੀ ਲੈਂਗੁਏਜ ਹੁੰਦੀ ਆ, ਬੰਦੇ ਦਾ ਸੁਭਾਅ ਕਿਹੋ ਜਿਹਾ ਵਾ, ਬੰਦੇ ਦਾ ਬੋਲਣ ਦਾ ਤਰੀਕਾ ਕਿਹੋ ਜਿਹਾ। ਦੋ ਤਿੰਨ ਹਰੇਕ ਜ਼ਿਆਦਾਤਰ ਤੁਸੀਂ ਦੇਖਿਆ ਹੋਣਾ, ਨੋਟਿਸ ਕੀਤਾ ਹੋਊਗਾ ਗੱਲ, ਬਾਬੇ ਕਹਿੰਦੇ ਹੁੰਦੇ ਤੁਸੀਂ ਪੰਜ ਚੌਂਕੀਆਂ ਆਓ ਭਾਈ, ਤੁਹਾਨੂੰ ਇੱਥੇ ਤੁਹਾਡਾ ਭਲਾ ਹੋ ਜਾਊਗਾ, ਪੰਜ ਚੌਂਕੀਆਂ ਭਰੋ। ਪੰਜ ਚੌਂਕੀਆਂ ਦੇ ਵਿੱਚ ਮੀਨਿੰਗ ਇਹ ਹੁੰਦਾ, ਬੰਦਾ ਹਰੇਕ ਵਾਰੀ ਆਵੇ, ਹਰੇਕ ਵਾਰੀ ਆਏ ਤੇ ਕੋਈ ਨਾ ਕੋਈ ਨਵਾਂ ਇੱਕ ਉਹਨੂੰ ਮਹਿਸੂਸ ਕਰਨ ਨੂੰ ਕੋਈ ਨਵਾਂ ਕਲੂ ਮਿਲ ਜਾਂਦਾ ਵਾ, ਜਿਹਦੇ 'ਚ ਬਾਬਾ ਜੱਜਮੈਂਟ ਕਰਦਾ ਰਹਿੰਦਾ ਵਾ। ਬਾਕੀ ਬਾਬੇ ਦੇ ਨਾਲ ਦੇ ਜਿਹੜੇ ਚੇਲੇ ਚਪਾਟੇ ਹੁੰਦੇ ਆ, ਤੁਸੀਂ ਦੇਖਿਆ ਹੋਣਾ ਹਰੇਕ ਬਾਬੇ ਦੇ ਨਾਲ 8-10 ਚੇਲੇ ਖੜ੍ਹੇ ਹੁੰਦੇ ਆ, ਜਿਨ੍ਹਾਂ ਨੇ ਬਾਬੇ ਦੇ ਕਾਫੀ ਨਜ਼ਦੀਕੀ ਹੁੰਦੇ ਆ। ਉਹ ਬਾਬਾ ਉਹਨਾਂ ਨੂੰ ਕਾਫੀ ਖਵਾਉਂਦਾ ਪਿਆਉਂਦਾ ਵਾ, ਕਾਫੀ ਉਹਨਾਂ ਦੀ ਸੇਵਾ ਵੀ ਕਰਦਾ ਹੁੰਦਾ ਵਾ, ਚੰਗਾ ਉਹਨਾਂ ਨੂੰ ਦਿੰਦਾ ਵਾ। ਉਹਨਾਂ ਦਾ ਬੰਦਿਆਂ ਦਾ ਨੋਟਿਸ ਹੁੰਦਾ, ਇਹ ਕੰਮ ਕਰਨਾ ਹੁੰਦਾ ਕਿ ਉਹਨਾਂ ਨੇ ਉਸ ਬੰਦੇ ਨਾਲ ਗੱਲਾਂ ਵੀ ਕਰਦੇ ਆ ਉਹ, ਉਹਨਾਂ ਦੇ ਬਾਬੇ ਦਾ ਉਹਨਾਂ ਨੇ ਉਸ ਬੰਦੇ ਕੋਲੇ ਪ੍ਰਚਾਰ ਕਰਨਾ ਹੁੰਦਾ। ਬਾਬੇ ਦੀਆਂ ਦੱਸੀਆਂ ਹੋਈਆਂ ਕਹਾਣੀਆਂ ਉਹਨਾਂ ਲੋਕਾਂ ਨੇ ਉਸ ਪਰਸਨ ਨੂੰ ਜਿਹੜਾ ਨਵਾਂ ਆਉਂਦਾ ਵਾ, ਉਹਨੂੰ ਸੁਣਾਉਣੀਆਂ ਹੁੰਦੀਆਂ। ਫਲਾਨਾ ਦਾ ਜੀ ਫਲਾਨੇ ਥਾਂ ਇੰਨੀ ਕਸਰ ਹੁੰਦੀ ਸੀ, ਫਲਾਨਾ ਇੰਨਾ ਬਿਮਾਰ ਸੀਗਾ, ਫਲਾਨਾ ਇੰਨਾ ਸ਼ਰਾਬ ਪੀਂਦਾ ਸੀ, ਫਲਾਨੇ ਦਾ ਤਲਾਕ ਹੋਣ ਵਾਲਾ ਸੀਗਾ, ਬਾਬੇ ਨੇ ਸਾਰੇ ਠੀਕ ਕਰਤੇ। ਬਾਬੇ ਨੇ ਇੱਥੋਂ ਫੋਨ ਤੇ ਅਰਦਾਸ ਕੀਤੀ, ਫੋਨ ਤੇ ਪਰਮਾਤਮਾ ਨੂੰ ਕੋਲੇ ਬੇਨਤੀ ਕੀਤੀ, ਉੱਥੇ ਬੰਦਾ ਠੀਕ ਹੋ ਗਿਆ। ਇਹ ਗੱਲਾਂ ਆਮ ਉਹਨਾਂ ਦੀਆਂ ਹੁੰਦੀਆਂ ਸੀ ਇਹ, ਤੇ ਉਹਨਾਂ ਚੇਲਿਆਂ ਦੀਆਂ ਹੁੰਦੀਆਂ ਨੇ। ਆਪਾਂ ਲਗਭਗ ਜਦੋਂ ਬੰਦਾ ਜਿਹਦੇ ਵਿੱਚ 10-20% ਬਾਬਿਆਂ ਦੇ ਪ੍ਰਤੀ, ਸਿਆਣਿਆਂ ਦੇ ਪ੍ਰਤੀ ਵਿਸ਼ਵਾਸ ਹੁੰਦਾ ਵਾ, ਜਦੋਂ ਬੰਦਾ ਉਹਨਾਂ ਲੋਕਾਂ ਦੀਆਂ ਗੱਲਾਂ ਸੁਣਨ ਲੱਗ ਜਾਂਦੇ ਆ, ਆਪਾਂ ਉਹਨਾਂ ਦੀਆਂ ਕਹਾਣੀਆਂ ਸੁਣਨ ਲੱਗ ਜਾਂਦੇ ਆ, ਉਹ ਇੰਨੀ ਵਧੀਆ ਡੀਪਲੀ ਸੇਵਾ ਸੂਵਾ ਕਰਦੇ ਆ, ਉਹ 'ਚ ਧੂਪ ਬੱਤੀ ਕਰਦੇ ਆ, ਬੰਦੇ ਨੂੰ ਮੱਲੋ ਮੱਲੀ ਵਿਸ਼ਵਾਸ ਜਿਹਾ ਹੋ ਜਾਂਦਾ ਵਾ। ਕਿਉਂਕਿ ਜੇ ਬੰਦਾ ਬਿਲਕੁਲ ਕੱਟੜ ਹੀ ਆ ਮੇਰੇ ਵਰਗਾ, ਫਿਰ ਤਾਂ ਚਲੋ ਇੱਕ ਗੱਲ ਠੀਕ ਆ, ਹੈ ਨਾ, ਨਹੀਂ ਦਿਮਾਗ 'ਚ ਵੜ ਸਕਦੀ। ਜੇ ਬੰਦੇ ਦੇ ਦਿਮਾਗ ਦੇ ਵਿੱਚ ਇਸ ਚੀਜ਼ ਦਾ ਵਾਇਰਸ ਹੈਗਾ ਵਾ, ਸਿਆਣਪ ਪੁਣੇ ਵਾਲਾ, ਭੂਤਾਂ ਪ੍ਰੇਤਾਂ ਵਾਲਾ, ਫਿਰ ਬੰਦਾ ਲਗਭਗ ਅੱਗੇ ਨੂੰ ਵਧਣਾ ਸ਼ੁਰੂ ਹੋ ਹੀ ਜਾਂਦਾ। ਉਹ ਨੈਚੁਰਲ ਗੱਲ ਹੀ ਆ ਇਹ। ਇਸੇ ਚੀਜ਼ ਦਾ ਫਾਇਦਾ ਠਾ ਕੇ ਬਾਬੇ ਫਿਰ ਉਹਨੂੰ ਪੰਜਾਂ ਸੰਗਰਾਂਦਾਂ ਜਾਂ ਪੰਜਾਂ ਚੌਂਕੀਆਂ ਤੋਂ ਬਾਅਦ ਫਿਰ ਉਹਨਾਂ ਨੇ ਇਹ ਕਹਿਣਾ, ਤੁਸੀਂ ਚੌਂਕੀ ਤੇ ਖੜੋ ਤੇ ਤੁਹਾਨੂੰ ਮੈਂ ਦੱਸਦਾ ਵਾਂ ਤੁਹਾਡੇ ਵਿੱਚ ਕੌਣ ਆਉਂਦਾ ਵਾ। ਫਿਰ ਉਸ ਤੋਂ ਬਾਅਦ ਦੇ ਵਿੱਚ ਲਗਭਗ ਪੰਜ ਪੰਜ ਵਾਰੀ ਆਏ ਤੇ ਉਸ ਲੇਡੀਜ਼ ਨੇ ਜਾਂ ਉਸ ਜੈਂਟਸ ਆ ਜਿਹੜਾ ਬਾਬੇ ਕੋਲੇ ਗਿਆ ਹੁੰਦਾ, ਆਪਦੀ ਘਰ ਦੀ ਸਟੋਰੀ ਆ ਜਿਹੜੀ, ਆਪਦੇ ਦੁੱਖ ਨੇ, ਉਹ ਲਗਭਗ ਸਾਰਿਆਂ ਨੂੰ ਖਿਲਾਰ ਚੁੱਕੇ ਹੁੰਦੇ ਆ, ਉਹ ਦੱਸ ਚੁੱਕੇ ਹੁੰਦੇ ਆ ਜੀ ਮੈਂ ਇਸ ਪੱਖੋਂ ਆਹ ਬਹੁਤ ਦੁਖੀ ਆ, ਇਸ ਪੱਖੋਂ ਮੈਂ ਪਰੇਸ਼ਾਨੀ ਆ, ਮੇਰਾ ਆਹ ਮਰੀਜ਼ ਆ, ਮੇਰੀ ਧੀ ਦਾ ਵਿਆਹ ਨਹੀਂ ਹੁੰਦਾ ਜਾਂ ਮੇਰੀ ਘਰ ਵਾਲੀ ਨੂੰ ਸਹੁਰੇ ਲੈ ਕੇ ਨਹੀਂ ਆਉਂਦੇ, ਜੋ ਵੀ ਦੁੱਖ ਹੁੰਦਾ ਉਹ ਜਿਹੜਾ ਗਿਆ ਹੁੰਦਾ ਬਾਬੇ ਕੋਲੇ, ਉਹ ਆਪਦੇ ਉਹਨਾਂ ਨੂੰ ਦੱਸ ਚੁੱਕੇ ਹੁੰਦੇ ਆ। ਉਹ ਗੱਲ ਬਾਬੇ ਦੀ ਸ਼ਾਮ ਦੀ ਜਿਹੜੀ ਮੀਟਿੰਗ ਦੇ ਵਿੱਚ ਲੋਕ ਦੱਸਦੇ ਆ, ਫਿਰ ਉਹਦੇ ਵਿੱਚ ਉਹਨੂੰ ਬਾਬੇ ਨੂੰ ਉੱਥੋਂ ਤੱਕ ਪਤਾ ਲੱਗ ਚੁੱਕਿਆ ਹੁੰਦਾ ਵਾ। ਬਾਬਾ ਫੇਰ ਬੋਲਦਾ ਆਖਿਰ ਉੱਠ ਕੇ, ਹਾਂ ਬਈ ਜਿਹੜਾ ਬੰਦਾ ਫਲਾਨੇ ਥਾਂ ਤੋਂ ਆਇਆ ਉਹ ਆ ਜਾਵੇ।
ਹਾਂ, ਤੁਹਾਡੀ ਧੀ ਨੂੰ ਸਹੁਰੇ ਲੈ ਕੇ ਨਹੀਂ ਜਾਂਦੇ। ਬਈ ਸੁਣਨ ਵਾਲਾ ਬੰਦਾ ਬੜਾ ਹੈਰਾਨ ਹੋ ਜਾਂਦਾ ਹੈ, ਬੜੀ ਵਧੀਆ ਬਈ ਬਾਬੇ ਦਾ ਵਾਕਈ ਬਹੁਤ ਜਾਣੀ ਜਾਣ ਆ, ਬਾਬੇ ਨੂੰ ਤਾਂ ਪਤਾ ਲੱਗ ਗਿਆ ਕੀ ਹੈਗੀ ਆ ਗੱਲਬਾਤ, ਹੈ ਨਾ, ਬਾਬੇ 'ਚ ਵਾਕਈ ਗੱਲਬਾਤ ਆ। ਤੇ ਹਾਂ, ਹੁਣ ਤੁਹਾਡੇ ਸਹੁਰੇ ਦਾ, ਪ੍ਰਾਹੁਣੇ ਦਾ ਨਾਂ ਆਹ ਵਾ, ਤੁਹਾਡੀ ਉਹਦੇ ਇੰਨੀਆਂ ਨਣਦਾਂ ਨੇ, ਆਹ ਵਾ, ਜੋ ਵਾ। ਜਦੋਂ ਫਿਰ ਇਹ ਗੱਲਾਂ ਦੱਸ ਕੇ ਫਿਰ ਬਾਬਾ ਉਹ ਵੀ ਦੇਖਦਾ ਹੁੰਦਾ ਇਹਨਾਂ ਦੇ ਘਰ ਦੇ ਵਿੱਚ ਕੋਈ ਮਾੜੀ ਘਟਨਾ ਘਟੀ ਆ ਜਾਂ ਕੋਈ ਇੱਦਾਂ ਦੇਖੀ ਆ, ਉਹਨੂੰ ਜੱਜਮੈਂਟ ਉਹਦੇ ਕੋਲੇ ਆਈ ਹੁੰਦੀ ਆ। ਫਿਰ ਬਾਬੇ ਨੇ ਕਹਿਣਾ, ਹਾਂ ਤੇਰੇ ਤੇ ਭਾਈ ਅਟੈਕ, ਇੱਕ ਵਾਰੀ ਅਟੈਕ ਵੀ ਹੋਇਆ ਵਾ, ਹਮਲਾ ਵੀ ਹੋਇਆ ਤੇਰੇ ਤੇ, ਤੂੰ ਬਾਲ-ਬਾਲ ਬਚਿਆ ਵਾ। ਇੱਕ ਨੈਚੁਰਲ ਗੱਲ ਹੀ ਆ ਇਹ, ਲਗਭਗ ਕੋਈ ਹਰੇਕ ਇਨਸਾਨ ਤੇ ਲਾਈਫ ਦੇ ਵਿੱਚ ਇੱਕ ਅੱਧੀ ਵਾਰੀ ਇਹੋ ਜਿਹਾ ਕੰਮ ਹੋਇਆ ਹੁੰਦਾ ਵਾ ਜਿਹਦੇ ਵਿੱਚ ਬੰਦੇ ਦੀ ਜਾਨ ਬਾਲ-ਬਾਲ ਬਚੀ ਹੋਵੇ ਜਾਂ ਬੰਦੇ ਦੇ ਸੱਟ ਫੇਟ ਵੱਜੀ ਹੋਵੇ ਜਾਂ ਕੁਛ ਨਾ ਕੁਛ ਇਹੋ ਜਿਹਾ ਹੋਇਆ ਹੋਵੇ। ਇੱਕ ਅੱਧੀ ਵਾਰੀ ਹਰੇਕ ਦੀ ਲਾਈਫ ਦੇ ਵਿੱਚ ਇੱਦਾਂ ਦਾ ਘਟਨਾ ਘਟੀ ਹੁੰਦੀ ਆ। ਬੰਦਾ ਯਾਰ ਸੋਚਦਾ ਉਸ ਸਮੇਂ ਤੇ, ਹਾਂ ਯਾਰ ਫਲਾਨੇ ਸਮੇਂ ਨਾ ਮੇਰੇ ਤੇ ਮਾੜਾ ਸਮਾਂ ਆਇਆ ਦਾ ਸੀਗਾ, ਮੈਂ ਬਾਲ-ਬਾਲ ਬਚਿਆ। ਮੈਂ ਆਪ ਦੀ ਗੱਲ ਕਰਾਂ, ਮੇਰੇ ਤੇ ਵੀ ਕਈ ਵਾਰੀ ਇਹੋ ਜਿਹੇ ਸਮੇਂ ਆਏ ਆ ਜਿਹਦੇ ਮੇਰੀ ਜ਼ਿੰਦਗੀ ਜਾਨ ਜਾਨ, ਮੈਨੂੰ ਲੱਗਿਆ ਕਿ ਮੇਰੀ ਜ਼ਿੰਦਗੀ ਦਾ ਅੰਤ ਹੋ ਗਿਆ, ਪਰ ਉੱਥੇ ਜਾ ਕੇ ਜ਼ਿੰਦਗੀ ਵਧੀ ਹੋਈ ਮੂਹਰੇ ਖੜ੍ਹ ਗਈ ਆ ਕੇ। ਆਪਾਂ ਇਹ ਜਿਹੜੇ ਲੋਕ ਨੇ ਸਿਆਣਪ ਦਾ ਜਾਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ, ਇਹ ਰੱਬ ਦੇ ਵਾਕਈ ਇਹ ਕੁਦਰਤ ਦੇ ਸ਼ਰੀਕ ਬਣਦੇ ਆ। ਤਾਂ ਮੈਂ ਇਹਨਾਂ ਦੀਆਂ ਵੀਡੀਓ ਜਾਗਰੂਕ ਕਰਨ ਦੀ ਖਾਤਰ ਲੋਕਾਂ ਨੂੰ ਵੀਡੀਓ ਕਰ ਰਿਹਾ ਵਾਂ। ਜਿੰਨੇ ਕਿ ਜੋ ਵੀ ਮੈਂ ਵੀਡੀਓ ਕਰਦਾ ਵਾਂ, ਮੈਂ ਇੱਕ ਕਾਲਪਨਿਕ ਕਹਾਣੀਆਂ ਤੇ ਨਹੀਂ ਕਰਦਾ, ਜੋ ਮੇਰੇ ਨਾਲ ਐਕਸਪੀਰੀਅੰਸ ਹੋਏ ਵੇ ਨੇ ਜਾਂ ਕੋਸ਼ਿਸ਼ ਕਰਦਾ ਮੈਂ ਹੋਰ ਲੋਕਾਂ ਨੂੰ ਮਿਲਣ ਦੀ, ਜੋ ਜਿੱਥੇ ਜਾ ਕੇ ਮੈਨੂੰ ਲੱਗਦਾ ਵਾ ਯਾਰ ਵਾਕਈ ਇਸ ਚੀਜ਼ ਦਾ ਰਿਜ਼ਲਟ ਕੱਢੇ ਆ। ਇਹਦੇ ਮਗਰ ਹੀ ਇੱਕ ਮੈਂ ਹੋਰ ਤੁਹਾਨੂੰ ਸਟੋਰੀ ਦੱਸਣੀ ਆ, ਜਿਹਦੇ ਵਿੱਚ ਮੈਂ ਇੱਕ ਡਾਈਵੋਰਸ ਹੋ ਰਿਹਾ ਸੀਗਾ ਬੱਚੀ ਦਾ, ਡਾਈਵੋਰਸ ਹੁੰਦਾ ਹੁੰਦਾ ਬਚਾ ਲਿਆ। ਉਹ ਵੀ ਸਿਰਫ ਇੱਕ ਚਲੋ ਦੋਨਾਂ ਧਿਰਾਂ ਦੇ ਨਾਲ ਗੱਲਬਾਤ ਕੀਤੀ ਆ। ਉਹ ਵੀਡੀਓ ਮੈਂ ਇੱਕ ਨੈਕਸਟ ਕਰੂੰਗਾ ਇਹ ਤੋਂ ਬਾਅਦ ਦੀ। ਤੇ ਬਾਬਿਆਂ ਦੀ ਸੰਬੰਧ ਵਿੱਚ ਮੈਂ ਜਿਵੇਂ ਬਾਬੇ ਜੱਜਮੈਂਟ ਕਰਦੇ ਆ, ਮੈਂ ਇਸ ਵੀਡੀਓ 'ਚ ਦੱਸਣ ਦੀ ਕੋਸ਼ਿਸ਼ ਕੀਤੀ ਆ। ਤੇ ਲੱਗਦਾ ਜੇ ਤੁਹਾਨੂੰ ਮੇਰੀ ਵੀਡੀਓ ਦੇ ਵਿੱਚ ਕੁਝ ਚੰਗਾ ਮਿਲਦਾ ਵਾ ਜਾਂ ਤੁਸੀਂ ਵਹਿਮਾਂ ਭਰਮਾਂ ਤੋਂ ਬਚ ਸਕਦੇ ਹੋ, ਬਚਣਾ ਚਾਹੁੰਦੇ ਹੋ, ਇਹਦੇ ਪ੍ਰਤੀ ਹੋਰ ਜਾਣਕਾਰੀਆਂ ਇਕੱਠੀਆਂ ਕਰਨੀਆਂ ਚਾਹੁੰਦੇ ਹੋ ਜਾਂ ਹੋਰ ਗੱਲਾਂ ਸੁਣਨੀਆਂ ਚਾਹੁੰਦੇ ਹੋ, ਤੇ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਇਹ ਵੀਡੀਓ ਹੋ ਸਕੇ ਆਪਦੇ ਦੋਸਤਾਂ ਤੱਕ ਸ਼ੇਅਰ ਕਰ ਦਿਓ। ਇਹਦੇ ਨਾਲ ਮੈਨੂੰ ਵੀ ਥੋੜ੍ਹਾ ਜਿਹਾ ਹੌਸਲਾ ਵੀ ਹੋਊਗਾ ਤੇ ਮੈਨੂੰ, ਹਾਂ, ਮੈਨੂੰ ਜੇ ਕਿਸੇ ਵੀ ਵੀਰ ਨੇ ਫੋਨ ਕਰਨਾ ਵਾ, ਮੈਨੂੰ ਫੋਨ ਕਰਕੇ ਆਪਾਂ ਗੱਲ ਕਰ ਸਕਦੇ ਹਾਂ। ਮੈਂ ਦੱਸ ਦਿਆਂ, ਕੋਈ ਮੈਂ ਬਾਬਾ ਨਹੀਂ ਹੈਗਾ, ਕੋਈ ਸਿਆਣਪ ਕਰਨ ਵਾਲਾ ਨਹੀਂ ਹੈਗਾ। ਹਾਂ, ਆਪਦੀ ਕਾਫੀ ਜ਼ਿਆਦਾ ਸਮਾਂ ਮੈਂ ਬਾਬਿਆਂ ਦੇ ਨਾਲ ਗੁਜ਼ਾਰਿਆ ਜ਼ਰੂਰ ਆ, ਬਾਬਿਆਂ ਨਾਲ ਬਿਤਾਇਆ ਜ਼ਰੂਰ ਆ, ਬਾਬਿਆਂ ਦੇ ਨਾਲ ਰਹੇ ਆ, ਬਾਬੇ ਕਿਵੇਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ, ਇਹ ਚੀਜ਼ ਦੀ ਕਾਫੀ ਭਰਪੂਰ ਜਾਣਕਾਰੀ ਇਕੱਠੀ ਕੀਤੀ ਆ। ਹੌਲੀ ਹੌਲੀ ਹਰੇਕ ਵੀਡੀਓ ਦੇ ਵਿੱਚ ਆਪਾਂ ਆਮ ਪਬਲਿਕ ਦੇ ਨਾਲ ਸਾਰੀਆਂ ਗੱਲਾਂ ਸ਼ੇਅਰ ਕਰਾਂਗੇ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।